ਕੀ ਗੱਲ ਆ, ਕਿਉਂ ਰੋਂਦੇ ਹੋ, ਕਿਹੜੀ ਗੱਲੋਂ ਰੋਂਦੇ ਹੋ?
ਚੁੱਪ ਕਰ, ਕੋਈ ਨਹੀਂ। ਜੇ ਹੁਣ ਮੁਸੀਬਤ ਆਪਣੇ ਤੇ ਪਈ ਤੇ ਮਹਾਰਾਜ ਨੇ ਕੱਟਣੀ ਆ। ਇਹੋ ਹੀ ਪਰੇਸ਼ਾਨੀ ਵੀ ਦੋਵੇਂ ਜੀਅ ਤੇ ਦੋਵੇਂ ਅਸੀਂ ਬਿਮਾਰ ਚਾਰੇ ਹੀ, ਸਾਡੇ ਕਮਾਉਣ ਵਾਲਾ ਕੋਈ ਹੈਗਾ ਨਹੀਂ ਆ। ਤੇ ਸਾਡਾ ਇਹੋ ਹੀ ਅਸੀਂ ਉਹ ਕਮਾਉਣਾ ਤੇ ਉਹ ਖਾਣਾ, ਤੇ ਇੱਕ ਸਾਨੂੰ ਪਾਣੀ ਨੇ ਮਾਰ ਕੇ।
ਕਿੰਨੀ ਪੈਲੀ ਕਿੰਨੀ ਹੈ ਤੁਹਾਡੀ?
ਪੈਲੀ ਦੋ ਕਨਾਲਾਂ ਹੀ ਆ ਸਾਡੇ ਕੋਲ।
ਦੋ ਕਨਾਲਾਂ ਪੈਲੀ ਆ ਤੇ ਜਿਹੜਾ ਘਰ ਦਾ ਮੁਖੀ ਉਹਨੂੰ ਬਿਮਾਰੀ ਲੱਗੀ ਹੈ।
ਹਾਂਜੀ, ਉਹਨੂੰ ਬਿਮਾਰ ਆ, ਮੁੰਡਾ ਵੀ ਬਿਮਾਰ, ਉਹ ਵੀ ਟੀਕਾ ਲਵਾਉਣ ਸ਼ਹਿਰ, ਉਹ ਵੀ ਫਿਰੋਜ਼ਪੁਰ ਗਏ ਬੋਤਲ ਲਵਾਉਣ।
ਦੋ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਮੰਜੇ ਤੇ ਪਏ ਹੋਏ ਨੇ, ਉਹਨਾਂ ਦੇ ਇਲਾਜ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਕੁਦਰਤ ਦੀ ਮਾਰ ਪਈ ਹੈ ਕਿ ਹੜ੍ਹ ਆਉਣ ਦੇ ਕਾਰਨ ਜਿਹੜੀ ਦੋ ਕਨਾਲਾਂ ਪੈਲੀ ਸੀ ਉਹ ਵੀ ਜਿਹੜਾ ਪਾਣੀ ਦੇ ਹੜ੍ਹ ਦੇ ਵਿੱਚ ਆ ਗਈ। ਕਿੰਨਾ ਕਿੰਨਾ ਪਾਣੀ ਆ ਗਿਆ ਸੀ?
ਆਪਣੇ ਘਰ 'ਚ ਪਾਣੀ ਤਿੰਨ ਤਿੰਨ ਫੁੱਟ ਰਿਹਾ।
ਤਿੰਨ ਤਿੰਨ ਫੁੱਟ 'ਚ ਛੋਟੇ ਛੋਟੇ ਬੱਚੇ ਲੈ ਕੇ ਬੈਠੇ ਰਹੇ ਹੋ, ਡਰ ਨਹੀਂ ਆਇਆ ਤੁਹਾਨੂੰ?
ਡਰ ਤੇ ਆਉਂਦਾ ਹੀ, ਫਿਰ ਆਖੀਦਾ ਵੀ ਹੁਣ ਘਰ ਛੱਡ ਕੇ ਕਿੱਥੋਂ ਪਾਣੀ ਜੇ ਗਾਂਹ ਤਿੰਨ ਫੁੱਟਾਂ ਤੋਂ ਗਾਂਹ ਜਾਵਾਂਗੇ ਤੇ ਡੁੱਬਣਾ ਸੀ, ਤੇ ਅਗਰ ਬੋਟ ਵੀ ਨਹੀਂ ਸਾਡੇ ਕੋਲੇ ਪਹੁੰਚੀ ਕੋਈ।
ਖਾ ਪਕਾ ਸਕੇ ਹੋ, ਮਿਲ ਸਕਿਆ ਪ੍ਰਸ਼ਾਦਾ ਪਾਣੀ?
ਹਾਂਜੀ, ਖਾ ਪਕਾ ਕੇ ਅਸੀਂ ਕੋਠੇ ਤੇ ਖਾਂਦੇ ਪਕਾਉਂਦੇ ਰਹੇ, ਆਪਦਾ ਵੀ ਸਿਲੰਡਰ ਚੜਾਏ ਸੀ ਉੱਤੇ ਤਾਂ ਕੋਠੇ ਤੇ, ਤੇ ਕੋਠੇ ਜਦੋਂ ਪਾੜ ਗਏ ਉਦੋਂ ਅਸੀਂ ਉੱਤਰ ਆਏ ਥੱਲੇ। ਕੋਠੇ ਵੀ ਦੋਵੇਂ ਸਾਡੇ ਕਮਰੇ ਤੇ ਦੋਵੇਂ ਪਾੜ ਗਏ, ਨੀਆਂ ਵੀ ਨਾਲ ਨਾਲ ਬਹਿ ਗਈਆਂ। ਮਾਲ ਦਾ ਸੀ ਇੰਨਾ ਕੁ ਜੁਗਾੜ, ਉਹ ਵੀ ਆਵੇ ਤੁਹਾਡੇ ਸਾਹਮਣੇ ਵੇਖੋ ਕੀ ਬਣਿਆ ਪਿਆ।
ਵੀਰੇ ਦੇ ਮੁੰਡੇ ਦਾ ਇਲਾਜ ਤੇ ਇਹਦੇ ਘਰ ਵਾਲੇ ਦਾ ਕਰਾ ਦੇ।
ਕੀ ਮੁੰਡੇ ਨੂੰ ਕੀ ਸਮੱਸਿਆ ਹੈ?
ਮੁੰਡੇ ਨੂੰ ਪਿਸ਼ਾਬ ਦਾ ਹੀ ਆ ਰੁਕਾਵਟ, ਹੋਰ ਕੋਈ ਨਹੀਂ। ਮੁੰਡੇ ਨੂੰ ਪਿਸ਼ਾਬ ਵਾਲਾ ਸੁਰਾਖ ਜਿਹੜਾ ਸਹੀ ਸੁਰਾਖ ਆ ਨਾ, ਉਹ ਬੰਦ ਵਾ ਤੇ ਪਿੱਛੋਂ ਲੀਕ ਹੋਇਆ ਸੁਰਾਖ।
ਜਦੋਂ ਪਿਸ਼ਾਬ ਰੁਕ ਜਾਂਦਾ ਫਿਰ ਉਹਦਾ ਪੇਟ ਫੁੱਲ ਜਾਂਦਾ
ਹੂੰ
ਬੜਾ ਔਖਾ ਰਹਿੰਦਾ ਫਿਰ।
ਐਡਾ ਸਾਰਾ।
ਤੇਰਾਂ ਚੌਦਾਂ ਸਾਲਾਂ ਦਾ।
ਉਹ ਸਲਾਈ ਜੀ ਮਰਵਾਈ ਦੀ ਤੇ ਫੇਰ ਪਿਸ਼ਾਬ ਆਉਂਦਾ, ਨਹੀਂ ਤਾਂ ਆਉਂਦਾ ਨਹੀਂ। ਫਿਰ
ਡਾਕਟਰ ਕੀ ਕਹਿੰਦੇ ਹੁਣ?
ਡਾਕਟਰਾਂ ਦੇ ਆਪਰੇਸ਼ਨ ਹੋਣਾ।
ਆਪਰੇਸ਼ਨ ਆਂਦੇ ਹੋਣਾ।
ਹੂੰ ਤੇ ਆਪਰੇਸ਼ਨ ਲਈ ਪੈਸੇ ਨਹੀਂ ਹੈਗੇ ਤੁਹਾਡੇ ਕੋਲ?
ਨਹੀਂ ਨਹੀਂ,
ਹੂੰ
ਨਹੀਂ ਸਾਡੇ ਕੋਲ।
ਕਿੱਥੋਂ ਆਪਰੇਸ਼ਨ ਕਰਾਵੇ ਬੰਦਾ ਫਿਰ? ਇੱਕ ਜਣੇ ਕਮਾਈ ਕਿੱਥੇ ਕਿੱਥੇ ਕਲਾਵੇ ਵੀ। ਆਪ ਵੀ ਬਿਮਾਰ ਆ, ਜੇ ਡੰਗਰ ਮਾਲ ਹੋ ਜੇ ਆਪ, ਫਿਰ ਉਹਨਾਂ ਤੇ ਵੀ ਖਰਚਾ।
ਕੱਲਾ ਕੱਲਾ ਮੁੰਡਾ, ਤੂੰ ਤਾਂ ਇਲਾਜ ਨਹੀਂ ਕਰਾ ਸਕਦਾ।
ਨਾ, ਇਲਾਜ ਨਹੀਂ ਆਈ ਕਰਾਇਆ ਅਜੇ ਤੱਕ, ਬਾਰਾਂ ਤੇਰਾਂ ਸਾਲਾਂ ਦਾ ਹੋ ਗਿਆ।
ਹੜ੍ਹਾਂ ਦੇ ਕਾਰਨ ਬਹੁਤ ਸਾਰੇ ਘਰ ਨੁਕਸਾਨੇ ਗਏ ਨੇ, ਹਸਤੀਆਂ ਵਸਤੀਆਂ ਫਸਲਾਂ ਜਿੱਥੇ ਤਬਾਹ ਹੋਈਆਂ ਨੇ ਤੇ ਉੱਥੇ ਬਹੁਤ ਸਾਰੇ ਉਹ ਪਰਿਵਾਰ ਨੇ ਜਿਹੜੇ ਗੁਰਬਤ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਨੇ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਮੌਜੂਦ ਹਾਂ ਤਾਂ ਇੱਥੇ ਬਹੁਤ ਸਾਰੇ ਉਹ ਪਿੰਡ ਆਉਂਦੇ ਨੇ ਜਿਨ੍ਹਾਂ ਪਿੰਡਾਂ ਦੀ, ਜਿਨ੍ਹਾਂ ਘਰਾਂ ਦੀ ਦਸ਼ਾ ਜਿਹੜੀ ਬਹੁਤ ਹੀ ਤਰਸਯੋਗ ਹੋ ਚੁੱਕੀ ਹੈ। ਇੱਕ ਬੰਡਾਲੇ ਦੇ ਨੇੜਲੇ ਪਾਸੇ ਇੱਕ ਪਰਿਵਾਰ ਦੇ ਵਿੱਚ ਮੌਜੂਦ ਹਾਂ ਤਾਂ ਇਹਨਾਂ ਦੀ ਆਰਥਿਕ ਦਸ਼ਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਤਾਂ ਸਭ ਤੋਂ ਪਹਿਲਾਂ ਇਹ ਜਿਹੜੀਆਂ ਤਸਵੀਰਾਂ ਇਹਨਾਂ ਦੇ ਘਰ ਦੀ ਚਾਰ ਦੀਵਾਰੀ ਫਿਰਨੀ ਹੈ, ਇਹਨਾਂ ਦੇ ਘਰ ਦੇ ਆਲੇ ਦੁਆਲੇ ਦੀਆਂ ਸਾਂਝੀਆਂ ਕਰ ਰਿਹਾ ਕਿ ਜਿਹੜੀਆਂ ਖੁਦ ਬਖੁਦ ਕੀਤੀਆਂ ਹੋਈਆਂ ਕੰਧਾਂ ਨੇ, ਇਹ ਢਹਿ ਢੇਰੀ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਤਕਰੀਬਨ ਪੰਜ ਦਿਨ ਇਸੇ ਪਿੰਡ ਦੇ ਵਿੱਚ, ਇਸੇ ਘਰ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਪਾਣੀ ਵਗਿਆ ਹੈ, ਤਾਂ ਪਾਣੀ ਵਗਣ ਦੇ ਕਾਰਨ ਸਭ ਕੁਝ ਤਹਿਸ ਨਹਿਸ ਹੁੰਦਾ ਨਜ਼ਰ ਆ ਰਿਹਾ ਹੈ। ਪਹਿਲਾਂ ਹੀ ਇਹ ਲੋਕ ਆਰਥਿਕ ਤੌਰ ਤੇ ਗੁਰਬਤ ਦੀ ਜ਼ਿੰਦਗੀ ਜਿਉ ਰਹੇ ਨੇ ਔਰ ਅੱਜ ਇਸੇ ਪਰਿਵਾਰ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਆ ਚੁੱਕੀ ਹੈ। ਔਰ ਇਧਰਲੇ ਪਾਸੇ ਵੀ ਇਹ ਘਰ ਦੀਆਂ ਮੈਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਕਿ ਅਸਲ ਦੇ ਵਿੱਚ ਇਹ ਲੋਕ ਉਹ ਨੇ ਜਿਨ੍ਹਾਂ ਲੋਕਾਂ ਦੇ ਕੋਲੇ ਆਪਦੀ ਜ਼ਿੰਦਗੀ ਜਿਉਣ ਵਾਸਤੇ ਕੇਵਲ ਦਿਨ ਰਾਤ ਦੀ ਹੱਡ ਤੋੜਵੀਂ ਮਿਹਨਤ ਆ ਤੇ ਮਿਹਨਤ ਤੋਂ ਬਾਅਦ ਪਾਈ ਪਾਈ ਦੇ ਨਾਲ ਘਰ ਜੋੜਿਆ, ਅੱਜ ਹੜ੍ਹਾਂ ਦੇ ਪਾਣੀ ਨੇ ਤਬਾਹ ਕਰ ਦਿੱਤਾ। ਤਾਂ ਇਸੇ ਨੂੰ ਲੈ ਕੇ ਪਰਿਵਾਰ ਦੇ ਮੈਂਬਰ ਕੁਝ ਸਾਡੇ ਨਾਲ ਗੱਲਬਾਤ ਕਰਦੇ। ਭੈਣ ਜੀ, ਕੀ ਨਾਂ ਆ ਤੁਹਾਡਾ?
ਕੁਲਵਿੰਦਰ ਕੌਰ।
ਤੇ ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਅਸੀਂ ਤੇ ਚਾਰ ਪਰਿਵਾਰ ਹਾਂ, ਦੋ ਮੇਰੇ ਬੱਚੇ ਆ ਤੇ ਦੋ ਅਸੀਂ ਦੋਵੇਂ ਜੀ ਆ।
ਹੂੰ
ਇੱਕ ਗੁੱਡੀ ਮੈਂ ਵਿਆਹੀ ਆ ਪਿੱਛੇ ਜੇ।
ਹੂੰ ਮਤਲਬ ਪਰਿਵਾਰ ਇੱਕ ਆ, ਮੈਂਬਰ ਚਾਰ ਆ ਤੁਹਾਡੇ?
ਤੇ ਚ- ਹਾਂਜੀ, ਪਰਿਵਾਰ ਇੱਕ ਹੀ ਆ, ਮੈਂਬਰ ਅਸੀਂ ਚਾਰ ਆ।
ਹੂੰ ਹੂੰ
ਤੇ ਆਪ ਤੋਂ ਬਿਮਾਰ ਸ਼ਮਾਰ ਰਹਿੰਦਾ ਤੇ ਉਹ ਤੇ ਪਰਸੋਂ ਚੌਥ ਦਾ ਗਿਆ ਬੋਤਲਾਂ
ਉਹਦੇ ਲੀਵਰ ਚ ਖਰਾਬ ਹੈ ਨਾਲੇ ਉਹਦੇ।
ਹੂੰ
ਤੇ ਲੀਵਰ ਖਰਾਬ ਆ, ਤੇ ਫਿਰ ਦਵਾਈ ਦਵਾਈ ਕਰਕੇ ਅਸੀਂ ਆਖਿਆ ਤੁਸੀਂ ਪਾਸੇ ਰਹੋ, ਤੇ ਉਹ ਉੱਥੇ ਪਾਸੇ ਗਏ।
ਹੂੰ
ਤੇ ਸਾਡਾ ਉਹੀ ਅਸੀਂ ਉਹ ਕਮਾਉਣਾ ਤੇ ਉਹ ਖਾਣਾ, ਤੇ ਇੱਕ ਸਾਨੂੰ ਪਾਣੀ ਨੇ ਮਾਰ ਕੇ।
ਕਿੰਨੀ ਪੈਲੀ ਕਿੰਨੀ ਹੈ ਤੁਹਾਡੀ?
ਪੈਲੀ ਦੋ ਕਨਾਲਾਂ ਹੀ ਆ ਸਾਡੇ ਕੋਲ।
ਹੂੰ ਦੋ ਕਨਾਲਾਂ ਪੈਲੀ ਆ ਤੇ ਜਿਹੜਾ ਘਰ ਦਾ ਮੁਖੀ ਉਹਨੂੰ ਬਿਮਾਰੀ ਲੱਗੀ ਹੈ?
ਹਾਂਜੀ। ਹਾਂਜੀ, ਉਹਨੂੰ ਬਿਮਾਰ ਆ, ਮੁੰਡਾ ਵੀ ਬਿਮਾਰ, ਉਹ ਵੀ ਟੀਕਾ ਲਵਾਉਣ ਸ਼ਹਿਰ, ਉਹ ਵੀ ਫਿਰੋਜ਼ਪੁਰ ਗਏ ਬੋਤਲ ਲਵਾਉਣ।
ਹੂੰ
ਇੱਕ ਬਰਨਾਲੇ ਆ ਤੇ ਇੱਕ ਇੱਧਰ ਨੂੰ ਅੱਜ ਵਿਚਾਰਾ ਗਿਆ।
ਮੁੰਡੇ ਦੀ ਕਿੰਨੀ ਉਮਰ ਆ?
ਉਹਦੇ ਬਾਰਾਂ ਸਾਲ, ਪੰਦਰਾਂ ਸਾਲਾਂ ਦੀ ਆ ਗੁੱਡੀ ਆ ਤੇ ਤੇਰਾਂ ਸਾਲਾਂ ਦਾ ਮੁੰਡਾ ਹੈ।
ਹੂੰ ਹੂੰ
ਹਾਂਜੀ।
ਹੂੰ
ਤੇ ਕਮਾਉਣਾ ਉਹੋ ਹੀ, ਇਹਦੇ ਪਿਓ ਨੇ ਕਮਾਉਣਾ ਤੇ ਅਸੀਂ ਚਾਰ ਜੀਆਂ ਨੇ ਖਾਣਾ।
ਹੂੰ
ਸਾਡੀ ਹੋਰ ਕੋਈ ਨਹੀਂ ਕਿਸੇ ਸਹਾਇਤਾ ਕਿਸੇ ਨੇ ਕੀਤੀ, ਨਾ ਕੋਈ ਮੈਂਬਰ ਨਾ ਸਰਪੰਚ, ਕੋਈ ਨਹੀਂ ਆਇਆ ਸਾਡੇ ਕੋਲ।
ਹੂੰ ਹੂੰ ਤੇ ਜਦੋਂ ਹੜ੍ਹ ਆਇਆ ਉਦੋਂ ਕਿੱਥੇ ਸੀਗੇ ਤੁਸੀਂ?
ਅਸੀਂ ਇੱਥੇ ਵੀਰੇ ਰਹੇ ਪਾਣੀ 'ਚ ਹੀ, ਆਪਦੇ ਘਰੇ ਹੀ।
ਹੂੰ
ਅਸੀਂ ਕਿਤੇ ਨਹੀਂ ਗਏ ਵੀ, ਮਾਲ ਡੰਗਰ ਵੀ ਸਾਡਾ ਇੱਥੇ ਰਿਹਾ, ਅਸੀਂ ਵੀ ਇੱਥੇ ਹੀ ਰਹੇ।
ਹੂੰ
ਸਾਨੂੰ ਲੋਕੀ ਬਥੇਰਾ ਆਂਦੇ ਚੱਲ ਜਾਓ, ਅਸੀਂ ਆਏ ਆਪਦਾ ਘਰ ਨਹੀਂ ਛੱਡ ਕੇ ਜਾਣਾ।
ਘਰ 'ਚ ਕਿੰਨਾ ਕਿੰਨਾ ਪਾਣੀ ਆ ਗਿਆ ਸੀ?
ਆਪਣੇ ਘਰ 'ਚ ਪਾਣੀ ਤਿੰਨ ਤਿੰਨ ਫੁੱਟ ਰਿਹਾ।
ਹੂੰ ਤੇ ਤੁਹਾਨੂੰ ਤਿੰਨ ਤਿੰਨ ਫੁੱਟ 'ਚ ਛੋਟੇ ਛੋਟੇ ਬੱਚੇ ਲੈ ਕੇ ਬੈਠੇ ਰਹੇ ਹੋ, ਡਰ ਨਹੀਂ ਆਇਆ ਤੁਹਾਨੂੰ?
ਹਾਂਜੀ। ਡਰ ਤੇ ਆਉਂਦਾ ਹੀ, ਫਿਰ ਆਖੀਦਾ ਵੀ ਹੁਣ ਘਰ ਛੱਡ ਕੇ ਕਿੱਥੋਂ ਪਾਣੀ, ਜੇ ਗਾਂਹ ਤਿੰਨ ਫੁੱਟਾਂ ਤੋਂ ਗਾਂਹ ਜਾਵਾਂਗੇ ਤੇ ਡੁੱਬਣਾ ਸੀ।
ਹੂੰ
ਹੁਣ ਤਾਂ ਆਪਦੇ ਘਰੇ ਬੈਠੇ ਆ ਤਿੰਨ ਫੁੱਟ 'ਚ, ਤੇ ਜੇ ਗਾਂਹ ਜਾਂਦੇ ਸਾਨੂੰ ਇੰਨਾ ਇੰਨਾ ਪਾਣੀ ਆਉਂਦਾ, ਕੀ ਪਤਾ ਇਹਦੋਂ ਵੀ ਜ਼ਿਆਦਾ ਆਉਂਦਾ, ਤੇ ਫਿਰ ਔਖਾ ਹੀ ਸਾਨੂੰ ਬਾਹਰ ਨਿਕਲਣਾ।
ਹੂੰ ਹੂੰ ਹੂੰ
ਤੇ ਅਗਰ ਵੋਟ ਵੀ ਨਹੀਂ ਸਾਡੇ ਕੋਲੇ ਪਹੁੰਚੀ ਕੋਈ, ਤਦ ਕਰਕੇ ਅਸੀਂ ਫਿਰ ਗਏ ਨਹੀਂ ਕਿਤੇ ਵੀ।
ਕੁਝ ਖਾਣ ਨੂੰ ਵੀ ਮਿਲਿਆ? ਕੁਝ ਖਾ ਪਕਾ ਸਕੇ ਹੋ? ਮਿਲ ਸਕਿਆ ਪ੍ਰਸ਼ਾਦਾ ਪਾਣੀ?
ਹਾਂਜੀ, ਖਾ ਪਕਾ ਕੇ ਅਸੀਂ ਕੋਠੇ ਤੇ ਖਾਂਦੇ ਪਕਾਉਂਦੇ ਰਹੇ ਆਪਦਾ ਵੀ ਸਿਲੰਡਰ ਚੜਾਏ ਸੀ ਉੱਤੇ ਤਾਂ ਕੋਠੇ ਤੇ, ਤੇ ਕੋਠੇ ਜਦੋਂ ਪਾੜ ਗਏ ਉਦੋਂ ਅਸੀਂ ਉੱਤਰ ਆਏ ਥੱਲੇ।
ਹੂੰ ਹੂੰ
ਅਸੀਂ ਫਿਰ ਉਦੋਂ ਬਾਅਦ ਚ ਆਪਦਾ ਥੱਲੇ ਹੀ ਪਲਾਟ ਕੀਤਾ ਤੇ ਖਾਈ ਪਕਾਈ ਗਏ। ਤੇ ਬੇ ਹਾਂਜੀ, ਕੋਠੇ ਵੀ ਪਾਟ ਗਏ ਸਾਡੇ।
ਤੇ ਕੋਠੇ ਕੋਠੇ ਵੀ ਪਾੜ ਗਏ ਤੁਹਾਡੇ? ਹੂੰ
ਕੋਠੇ ਵੀ ਦੋਵੇਂ ਸਾਡੇ ਕਮਰੇ ਤੇ ਦੋਵੇਂ ਪਾੜ ਗਏ, ਨੀਆਂ ਵੀ ਨਾਲ ਨਾਲ ਬਹਿ ਗਈਆਂ। ਮਾਲ ਦਾ ਸੀ ਇੰਨਾ ਕੁ ਜੁਗਾੜ, ਉਹ ਵੀ ਆਵੇ ਤੁਹਾਡੇ ਸਾਹਮਣੇ ਵੇਖੋ ਕੀ ਬਣਿਆ ਪਿਆ।
ਹੂੰ ਤੇ ਤਿੰਨ ਤਿੰਨ ਫੁੱਟ ਪਾਣੀ ਆਉਣ ਕਰਕੇ ਜਿਹੜੀ ਕਣਕ ਜਾਂ ਹੋਰ ਲੋੜੀਂਦੀਆਂ ਚੀਜ਼ਾਂ ਉਹਨਾਂ ਦਾ ਬਚਾ ਰਿਹਾ ਆ?
ਹਾਂਜੀ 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 ਬਚਾ ਰਿਹਾ, ਐਵੇਂ ਝੂਠ ਨਹੀਂ ਮਾਰਨਾ।
ਹੂੰ
ਤੇ ਬਾਕੀ ਸਾਡਾ ਸਾਰਾ ਕੁਛ ਵੀ ਕੰਧਾਂ ਕੁੰਧਾਂ ਡਿੱਗ ਪਈਆਂ, ਕਮਰੇ ਪਾੜ ਗਏ।
ਹੂੰ
ਕਣਕ ਸਾਡੀ ਬਚਾਈ, ਕਣਕ ਅਸੀਂ ਉੱਚੇ ਥਾਂ ਤੇ ਕਰ ਲਈ ਸੀ।
ਹੂੰ ਤੁਸੀਂ ਕਹਿੰਦੇ ਹੋ ਕਿ ਦੋ ਕਨਾਲਾਂ ਸਾਡੇ ਕੋਲੇ ਪੈਲੀ ਹੈ, ਮੁੰਡਾ ਵੀ ਬਿਮਾਰ ਹੈ, ਉਹਨਾਂ ਦੇ ਪਿਤਾ ਜੀ ਵੀ ਬਿਮਾਰ ਆ, ਤਾਂ ਫਿਰ ਕੀ ਲੱਗਦਾ ਕਿ ਗੁਜ਼ਾਰਾ ਕਿੱਦਾਂ ਚੱਲੂਗਾ ਤੁਹਾਡਾ?
ਹੂੰ ਹਾਂਜੀ ਹਾਂਜੀ। ਗੁਜ਼ਾਰਾ ਭਰਾਵਾ ਇਸ ਤਰ੍ਹਾਂ ਹੀ ਆ, ਤੈਨੂੰ ਪਤਾ ਹੀ ਆ, ਉਹੋ ਹੀ ਖਰਨਾ ਤੇ ਉਹੋ ਹੀ ਖਾਣਾ।
ਹੂੰ
ਤੇ ਜੇ ਸਾਰਾ ਟੱਬਰ ਹੁਣ ਬਿਮਾਰ ਆ ਤੇ ਕਿੱਥੋਂ ਲਿਆ ਕੇ ਖਾਵਾਂਗੇ?
ਹੂੰ
ਫਿਰ ਸਾਨੂੰ ਕੋਈ ਗਰੀਬ ਸਹਾਇਤਾ ਵੀ ਨਹੀਂ ਨਾ ਦਿੰਦਾ ਸਾਨੂੰ ਗਰੀਬਾਂ ਨੂੰ। ਤੇ ਇੱਕ ਮੇਰਾ ਮੁੰਡਾ ਬਿਮਾਰ ਤੇ ਉਹਨੂੰ ਪਿਸ਼ਾਬ ਦਾ ਉਂਝ ਵੀ ਨਹੀਂ ਪਰੇਸ਼ਾਨੀ ਬੜੀ ਆਉਂਦੀ ਪਿਸ਼ਾਬ ਤੋਂ, ਤੇ ਉਹਦਾ ਇਲਾਜ ਕਰਾਉਣਾ ਤਾਂ ਅਸੀਂ ਫਾਨੇ ਪੈਸਾ ਖੁਨੋਂ ਨਾ ਕਰਾਉਂਦੇ ਨਹੀਂ ਆ, ਤੇ ਸਿਲਾਈ ਮਰਾ ਕੇ ਤੇ ਲੈ ਆਈਦਾ ਸ਼ਹਿਰੋਂ।
ਹੂੰ ਹੂੰ
ਤੇ ਜਦੋਂ ਉਹਨੂੰ ਪੁੱਛੀਦਾ ਕਿਸੇ ਨੂੰ ਤਾਂ ਅਗਲੇ ਆਖ ਦਿੰਦੇ ਵੀ ਤੁਸੀਂ ਆਪਦਾ ਵੀ ਆਪਰੇਸ਼ਨ ਕਰਾਓ, ਤੇ ਕਿੱਥੋਂ ਕਰਾਈਏ?
ਹੂੰ
ਕੋਈ ਪੈਸਾ ਨਹੀਂ ਹੈਗਾ, ਟਕਾ ਨਹੀਂ ਹੈਗਾ ਵੀ, ਤੇ ਕਿੱਥੋਂ ਆਪਰੇਸ਼ਨ ਕਰਾਵੇ ਬੰਦਾ? ਫਿਰ ਇੱਕ ਜਣੇ ਕਮਾਈ ਕਿੱਥੇ ਕਿੱਥੇ ਕੁ ਲਾਵੇ ਵੀ।
ਹੂੰ
ਆਪ ਵੀ ਬਿਮਾਰ ਆ, ਜੇ ਡੰਗਰ ਮਾਲ ਹੋ ਜੇ ਆਪ, ਫਿਰ ਉਹਨਾਂ ਤੇ ਵੀ ਖਰਚਾ, ਤੇ ਕਿੱਥੋਂ ਇੰਨਾ ਪੈਸਾ ਆਵੇ ਵੀ।
ਹੂੰ ਕੱਲਾ ਕੱਲਾ ਮੁੰਡਾ, ਤੂੰ ਤਾਂ ਇਲਾਜ ਨਹੀਂ ਕਰਾ ਸਕਦਾ।
ਨਾ, ਇਲਾਜ ਨਹੀਂ ਅਸੀਂ ਕਰਾਇਆ ਅਜੇ ਤੱਕ, ਬਾਰਾਂ ਤੇਰਾਂ ਸਾਲਾਂ ਦਾ ਹੋ ਗਿਆ ਤੇ ਅਜੇ ਤੱਕ ਉਵੇਂ ਤੁਰਿਆ ਫਿਰਦਾ।
ਹੂੰ
ਸਿਲਾਈ ਮਰਾ ਲਿਆਈ ਦੀ ਆ ਤੇ ਫਿਰ ਚ- ਚੱਲ ਪੈਂਦਾ ਰਾਹ, ਤੇ ਫਿਰ ਅੱਗੇ ਜਦੋਂ ਮਾਸ ਆ ਜਾਂਦਾ ਫਿਰ ਔਖਾ ਹੁੰਦਾ।
ਹੂੰ ਹੂੰ
ਕਈ ਵਾਰ ਰਾਤ ਨੂੰ ਅਸੀਂ ਉੱਠ ਕੇ ਅੱਧੀ ਅੱਧੀ ਰਾਤ ਅਸੀਂ ਤਾਂ ਬੈਠੇ ਰਹਿੰਦੇ ਉਹਦੇ ਦਾਲੇ ਤੁਰੇ ਫਿਰੀਦਾ।
ਬੇਬੇ ਤੁਸੀਂ ਕਿਉਂ ਰੋ ਰਹੇ ਹੋ? ਕੀ ਗੱਲ ਆ, ਰੋਨੇ ਕਿਹੜੀ ਗੱਲੋਂ ਹੋ ਤੁਸੀਂ? ਪਲੀਜ਼ ਰੋ ਨਾ ਬੇਬੇ। ਬੇਬੇ ਕੀ ਹੋਇਆ, ਰੋ ਕਿਉਂ ਰਹੇ ਹੋ ਤੁਸੀਂ? ਬੇਬੇ ਨਾ ਰੋ ਪਲੀਜ਼। ਤੁਸੀਂ ਕੀ ਕੀ ਗੱਲ ਆ, ਕਿਉਂ ਰੋਨੇ ਹੋ, ਕਿਹੜੀ ਗੱਲੋਂ ਰੋਨੇ ਹੋ,
ਚੁੱਪ ਕਰ, ਕੋਈ ਨਹੀਂ, ਜੇ ਹੁਣ ਮੁਸੀਬਤ ਆਪਣੇ ਤੇ ਪਈ ਤੇ ਮਹਾਰਾਜ ਨੇ ਕੱਟਣੀ ਆ, ਚੁੱਪ ਕਰ ਜਾ।
ਕਿਹੜੀ ਗੱਲੋਂ ਰੋਂਦੇ ਨੇ?
ਇਹੋ ਹੀ ਪਰੇਸ਼ਾਨੀ ਵੀ ਦੋਵੇਂ ਜੀ ਤੇ ਦੋਵੇਂ ਅਸੀਂ ਬਿਮਾਰ ਚਾਰੇ ਹੀ, ਸਾਡੇ ਕਮਾਉਣ ਵਾਲਾ ਕੋਈ ਹੈਗਾ ਨਹੀਂ ਆ।
ਕੀ ਲੱਗਦੇ ਆ ਤੁਹਾਡੇ?
ਇਹ ਮੇਰੀ ਮੰਮੀ ਆ।
ਹੁਣ ਮੈਂ ਆਈ ਉਦਣ ਦੀ ਇੱਥੇ।
ਉਹ ਹੁਣ ਬਿਮਾਰ ਆ ਤੇ ਬਾਹਰ ਗਿਆ ਤੇ ਹੁਣ ਇਹ ਇੱਥੇ ਰਹਿੰਦੇ ਮੇਰੇ ਕੋਲੇ।
ਹੂੰ
ਹਾਂਜੀ।
ਉਹਨੂੰ ਬੋਤਲਾਂ ਲੱਗਣ ਡੀਆਂ ਉੱਥੇ, ਬੁਖਾਰ ਚੜਿਆ ਤੇ ਪਾਣੀ ਦੇ ਫਸ਼ਕਣ ਹੋ ਗਈ।
ਬਹੁਤ ਉੱਪਰ ਛਾਲਾ ਕਰੀ ਜਾਂਦੇ ਤਾਂ ਫੰਕਸ਼ਨ ਹੋ ਗਈ ਅੰਦਰ।
ਹੂੰ ਕਿੱਥੇ ਕਿੱਥੇ ਕਿਹਨੂੰ ਸਮੱਸਿਆ ਹੋਈ ਹੁਣ?
ਮੇਰੇ ਘਰ ਵਾਲੇ ਨੂੰ।
ਕਿੱਥੇ ਨੇ ਉਹ?
ਉਹ ਹੁਣ ਘਰਿਆਲੇ ਆ ਇਸ ਟਾਈਮ ਉੱਥੇ ਹੁਣ।
ਹੂੰ ਉਹਨਾਂ ਦੇ ਕੋਲੇ ਹੈਗਾ ਕੋਈ ਉੱਥੇ?
ਹਾਂਜੀ, ਸਾਡੇ ਉੱਥੇ ਰਿਸ਼ਤੇਦਾਰ ਮੇਰੇ ਨਾਨਕੇ ਉੱਥੇ ਰਹਿੰਦਾ ਉਹ।
ਹੂੰ
ਹਾਂਜੀ।
ਦਾਲ ਪਹਿਲਾਂ ਦੋ ਤਿੰਨ ਦਿਨ ਰਿਹਾ ਤੇ ਹੁਣ ਬੋਤਲ ਲੱਗਦੀ ਰੋਜ਼ ਹੀ।
ਹੂੰ
ਤੇ ਹੁਣ ਮੈਂ ਇਹਦੇ ਕੋਲ ਆਈ ਆਵੇ ਮੁੰਡਾ ਆਇਆ ਹੁਣ ਵਿਚਾਰਾ ਮੇਰਾ ਇੱਥੇ।
ਹੂੰ
ਤੇ ਹੁਣ ਇਹਦੇ ਸਿਰ ਤੇ ਵੀ ਜਵਾਨੀ ਕਿਸ ਤਰ੍ਹਾਂ ਕੱਲੀ ਨੂੰ ਛੱਡ ਕੇ ਬੈਠਾਂ ਤੇ
ਹੂੰ
ਨਾਲ ਤੁਹਾਨੂੰ ਪਤਾ ਰਾਹ ਤੇ ਸਾਡਾ ਘਰ ਵਾ, ਤੇ ਰਾਹ ਤੇ ਘਰ ਕੋਈ ਆਉਂਦਾ ਕੋਈ ਜਾਂਦਾ, ਫਿਰ ਲੰਡੇ ਮੰਡੇ ਅਗਲੇ ਲਾਉਂਦੇ ਆ
ਸਾਡੀ ਭਾਜੀ ਜਾਨ ਬੜੀ ਔਖੀ।
ਹੂੰ
ਵੀ ਕੱਲੀ ਜਨਾਨੀ ਤੇ ਆਪ ਤੇ ਪਾਸੇ ਰਹਿੰਦਾ ਵਾ।
ਹੂੰ ਤੇ ਬੇਬੇ ਰੋ ਨਾ ਤੁਸੀਂ ਪਲੀਜ਼, ਰੋ ਨਾ, ਕਿਉਂਕਿ ਸਾਡੇ ਪੰਜਾਬੀਆਂ ਦੇ ਬਹੁਤ ਦਰਿਆ ਦਿਲ ਆ, ਤੁਹਾਡੀ ਮਦਦ ਜ਼ਰੂਰ ਕਰਨਗੇ।
ਨਹੀਂ ਫਿਰ
ਰੋ ਨਾ ਤੁਸੀਂ ਬੇਬੇ, ਰੋ ਨਾ ਤੁਸੀਂ, ਗੱਲ ਦੱਸੋ ਆਪਣੀ।
ਚੁੱਪ ਕਰਕੇ ਗੱਲ ਕਰ, ਚੁੱਪ ਕਰਕੇ ਗੱਲ ਕਰ।
ਵੀਰੇ ਦੇ ਮੁੰਡੇ ਦਾ ਇਲਾਜ ਤੇ ਇਹਦੇ ਘਰ ਵਾਲੇ ਦਾ ਕਰਾ ਦੇ।
ਕੀ ਕੀ ਗੱਲ ਹੈ ਜੀ, ਮੁੰਡੇ ਨੂੰ ਕੀ ਸਮੱਸਿਆ ਹੈ?
ਮੁੰਡੇ ਨੂੰ ਪਿਸ਼ਾਬ ਦਾ ਹੀ ਆ ਰੁਕਾਵਟ, ਹੋਰ ਕੋਈ ਨਹੀਂ। ਮੁੰਡੇ ਨੂੰ ਵੀ ਪਿਸ਼ਾਬ ਵਾਲਾ ਸੁਰਾਖ ਜਿਹੜਾ ਸਹੀ ਸੁਰਾਖ ਆ ਨਾ, ਉਹ ਬੰਦ ਵਾ ਤੇ ਪਿੱਛੋਂ ਲੀਕ ਹੋਇਆ ਸੁਰਾਖ ਉਹਦਾ।
ਲਾਗੇ ਨਾ ਤੋਤੀ ਦੇ ਰਾਹ ਜਾਈ ਉਹਦੇ ਨਿੱਕਾ ਜਿਹਾ ਤੋਂ ਉਹਦੀ ਪਿਸ਼ਾਬ ਆਉਂਦਾ ਉਹਨੂੰ,
ਛੋਟਾ ਜਿਹਾ ਹੀ ਤੋਂ ਪਿਸ਼ਾਬ ਵਾਲਾ ਰਾਹ
ਹੂੰ
ਤਾਂ ਜਦੋਂ ਪਿਸ਼ਾਬ ਰੁਕ ਜਾਂਦਾ ਫਿਰ ਉਹਦਾ ਪੇਟ ਫੁੱਲ ਜਾਂਦਾ
ਹੂੰ
ਬੜਾ ਔਖਾ ਰਹਿੰਦਾ ਫਿਰ।
ਐਡਾ ਸਾਰਾ।
ਤੇਰਾਂ ਚੌਦਾਂ ਸਾਲਾਂ ਦਾ।
ਉਹ ਸਲਾਈ ਜੀ ਮਰਵਾਈ ਦੀ ਤੇ ਫੇਰ ਪਿਸ਼ਾਬ ਆਉਂਦਾ, ਨਹੀਂ ਤਾਂ ਆਉਂਦਾ ਨਹੀਂ, ਫਿਰ ਰੋਂਦਾ।
ਡਾਕਟਰ ਕੀ ਕਹਿੰਦੇ ਹੁਣ?
ਡਾਕਟਰਾਂ ਦੇ ਆਪਰੇਸ਼ਨ ਹੋਣਾ।
ਆਪਰੇਸ਼ਨ ਆਂਦੇ ਹੋਣਾ।
ਹੂੰ ਤੇ ਆਪਰੇਸ਼ਨ ਲਈ ਪੈਸੇ ਨਹੀਂ ਹੈਗੇ ਤੁਹਾਡੇ ਕੋਲ?
ਸੰਧੂ ਹਸਪਤਾਲੋਂ ਕਰਾਇਆ।
ਨਹੀਂ ਨਹੀਂ,
ਹੂੰ
ਨਹੀਂ ਸਾਡੇ ਕੋਲ।
ਪੈਸੇ ਪੰਜ ਸੌ ਰੁਪਈਆ ਦਿਹਾੜੀ ਕਰਦਾ ਤੇ ਪੰਜ ਸੌ ਤੈਨੂੰ ਪਤਾ ਕਿੱਥੇ
ਹੂੰ
ਆਪ ਵੀ ਅਸ ਕਰ ਚਲੋ ਵੀ ਆਖੀਦਾ ਨਹੀਂ ਖਾਣਾ ਪੀਣਾ ਹੁੰਦਾ, ਆਪ ਵੀ ਦਵਾਈ ਲਿਆਉਣੀ ਆ।
ਉਹਦੇ ਲੀਵਰ 'ਚ ਨੁਚਕਿਆ ਤੇ ਨਾਲੇ ਉਹਦੇ ਫਸ਼ਕਣ ਹੋਈ ਢਿੱਡ 'ਚ ਤੇ ਉਹਦਾ ਤੇ ਇੱਥੇ ਪੇਟ ਆਇਆ ਪ੍ਰਾਹੁਣੇ ਦਾ ਤੇ
ਜਿਹੜਾ ਘਰ ਵਾਲਾ ਆ?
ਹਾਂਜੀ,
ਇੱਥੇ ਮੂੰਹ ਆਇਆ ਸੋਜ ਫੁੱਲ ਕੇ।
ਹੂੰ
ਆ ਸਾਰਿਆਂ ਨੂੰ ਪਤਾ ਹੀ ਆ।
ਤਾਂ ਅਸੀਂ ਵੀ ਤੂੰ ਸਿਆਣਾ ਕਿੰਨਾ ਕੁ ਇਹਨਾਂ ਨੂੰ ਦਈਏ, ਅਸੀਂ ਕੀ ਕਰੀਏ ਹੁਣ?
ਲੈ
ਹੂੰ
ਤੇਰੀ ਭੈਣ ਹੋਵੇ ਤੂੰ ਕਿੰਨਾ ਕੁ ਉਹਦੇ ਤੇ ਹੱਥ ਰੱਖੇਂਗਾ।
ਨਹੀਂ ਨਹੀਂ ਨਹੀਂ।
ਚਲੋ ਆਪਦਾ ਟਾਈਮ ਪਾਸ ਹੁੰਦਾ, ਕਿਸੇ ਨੂੰ ਕੀ ਆਖਿਆ ਨਾ ਬਈ,
ਹੂੰ
ਹੁਣ ਔਖੇ ਟਾਈਮ ਤੇ ਆਉਂਦੇ ਆ ਤੇ ਉਹ ਅਗਲੇ ਆਖ
ਰਿਸ਼ਤੇਦਾਰਾਂ ਨੂੰ ਵੀ ਨਹੀਂ ਔਖਿਆ ਕਰਿਆ ਜਾਂਦਾ ਵੀ।
ਰੋਜ਼ ਮੁੰਡਾ ਆਉਂਦਾ,
ਦਿੰਦੇ ਸੌਦਾ ਲੈਣ ਹੀ ਆਉਂਦੇ
ਤੇ ਆ ਇੱਥੇ ਵਾਲੇ ਆ
ਰੋਜ਼ ਇਹਦਾ ਪਿਓ ਆਉਂਦਾ ਤੇ ਅਗਲੇ ਆਂਦੇ
ਅਗਲੇ
ਦਿੰਦੇ ਸੌਦਾ।
ਲੈ
ਆਖ ਦਿੰਦੇ ਪਤਾ ਨੀ ਸੌਦਾ ਲੈਣ ਹੀ ਆਉਂਦੇ ਆ, ਔਖੇ ਟਾਈਮ ਤੇ ਆਉਂਦੇ ਆ ਹੀ।
ਆ ਮੇਰਾ ਭਰਾ ਹੈ,
ਤੁ- ਤੁਹਾਡੇ ਕੀ ਲੱਗਦੇ ਨੇ ਭੈਣ ਜੀ?
ਇਹ ਮੇਰੀ ਭੈਣ ਵਾ।
ਸਕੀ ਭੈਣ ਨੇ ਤੁਹਾਡੇ?
ਇਹ ਮੇਰਾ ਭਰਾ। ਹਾਂਜੀ
ਹਾਂਜੀ, ਤੇ ਉਹ ਜੱਟ ਆ ਦਿੰਦੇ ਸੌਦਾ ਲੈਣ ਹੀ ਆਉਂਦੇ ਆਪਦੇ ਇੱਥੋਂ,
ਹੂੰ ਹੂੰ ਮਤਲਬ
ਸੁੱਕੇ ਥਾਂ ਸੌਦਾ ਲੈਣ ਆਉਂਦਾ।
ਤੇ ਆਡਾ ਤੇ ਸਰਦਾ ਚੰਗਾ ਭਲਾ।
ਤੁਸੀਂ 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 ਮੁਸੀਬਤ 'ਚ ਆ ਕੇ ਇਹਨਾਂ ਨਾਲ ਖੜੇ ਹੋ ਵੀ
ਹਾਂਜੀ ਹਾਂਜੀ,
ਹਾਂਜੀ,
ਨਾ ਇਹਨਾਂ ਦੇ ਕੋਲੇ
ਇਹ ਤਾਂ ਇਹਨਾਂ ਨਾਲ
ਪੰਜ ਸੌ ਰੁਪਈਆ ਦਿਹਾੜੀ ਕਮਾਉਂਦਾ ਤੇ ਤਿੰਨ ਸੌ ਚਾਰ ਸੌ ਦਵਾਈ, ਤੈਨੂੰ ਪਤਾ ਮਹਿੰਗੀ ਦਵਾਈਆਂ ਆਉਂਦੀਆਂ ਫੰਕਸ਼ਨ ਦੀਆਂ, ਤੇ ਮਹੀਨਾ ਪੰਦਰਾਂ ਹਜ਼ਾਰ ਦਾ, ਤੇ ਪੰਦਰਾਂ ਹਜ਼ਾਰ ਚ ਦਸ ਜੀ ਪੰਜ ਕਿੱਥੋਂ ਪਾਲੂ?
ਇਹਨਾਂ ਦਾ ਪਤੀ ਸੁਰੱਖਿਅਤ ਆ ਨਾ ਹੀ। ਹੂੰ ਹੂੰ ਹੂੰ
ਕੁੜੀ ਵਿਆਹੀ, ਉਹਦਾ ਵੀ ਭਲਕੇ ਆਉਣਾ ਜਾਣਾ, ਰਿਸ਼ਤੇਦਾਰ ਕੋਲੇ ਵੀ ਕਿਤੇ ਆਉਣਾ ਜਾਣਾ, ਤੇ ਉਹ ਕਿੱਥੋਂ ਕਿੱਥੋਂ ਪੂਰੇ ਕਰਨਗੇ?
ਹੂੰ
ਭਜਾਉਂਦੇ ਡਾਂਗਾਂ।
ਆਹ ਹੁਣ ਕੋਠੇ ਵੀ ਪਾਟੇ ਹਰਿਆ ਵੇਖ ਲਓ ਅੰਦਰ ਵੜ ਕੇ ਵੀ,
ਹੂੰ
ਵਿਖਾਇਆ
ਤੇ ਆਹ ਮਾਲ ਡੰਗਰ ਦਾ ਢਾਰਾ ਬਣਾਇਆ।
ਅਸੀਂ ਇੱਥੇ ਸਿਆਲ ਚ ਬ- ਬ- ਕੱਢਦੇ ਡੰਗਰਾਂ ਦਾ ਆਪਦਿਆਂ
ਹੂੰ
ਹੂੰ ਤੇ ਬੰਡਾਲੇ ਵਾਲੇ ਇਹਨਾਂ ਨੂੰ ਸਰਪੰਚ ਨੂੰ ਵੀ ਚਾਹੀਦਾ ਜਾਂ ਕਿਸੇ ਨੂੰ ਵੀ ਸਹੂਲਤਾਂ ਚੱਲ ਇੰਨੀਆਂ ਮਿਲਦੀਆਂ, ਤੇ
ਦਾ। ਵੋਟਾਂ ਵਾਰੀ ਸਾਡੇ ਘਰੇ ਆਉਂਦੇ ਆ
ਆਵੇ ਰਾਤੀ ਵੀ ਫੇਰ ਇਹਨੇ ਹੁਣ ਵੇ ਕਿੰਨੇ
ਉਦੋਂ ਸਾਰਾ ਪਿੰਡ ਵੱਜ ਕੇ ਆ ਜਾਂਦਾ, ਆਖ ਦਿੰਦੇ ਵੋਟਾਂ ਪਾਓ। ਤੈਨੂੰ ਪਤਾ ਵੋਟ ਕਰੋੜ ਦੀ ਵੀ ਆ, ਜੇ ਇੱਕ ਜਿੱਤ ਜੇ ਤੇ ਉਹਨੂੰ ਕੁਰਸੀ ਮਿਲਦੀ ਆ, ਤੇ ਹੁਣ ਸਾਰੇ ਆ ਦਿੰਦੇ ਸੌਦਾ ਲੈਣ ਆਉਂਦੇ ਆ।
ਹੂੰ ਹੂੰ
ਅਸੀਂ ਗਏ ਆਂਦੇ ਰੱਬ ਧੀ
ਹੂੰ
ਹੂੰ
ਨਾ ਕਹਿਣ ਨੂੰ ਦੇਵੇ।
ਨਾ ਬੇਬੇ, ਇਦਾਂ ਨਾ ਕਹਿ, ਰੱਬ ਧੀ ਨਾ ਦਵੇ ਕਿਸੇ ਨੂੰ, ਇਦਾਂ ਨਾ ਕਹਿ ਬੇਬੇ। ਜੇ ਮਹਾਰਾਜ ਨੇ ਦੁੱਖ ਪਾਇਆ ਤੇ ਦੁੱਖ ਵੀ ਉਹਨੇ ਮਹਾਰਾਜ ਨੇ ਕੱਟਣਾ ਆ।
ਹੁਣ ਕਈ ਬੰਦੇ ਵੇਖੇ
ਤੁਸੀਂ ਅਰਦਾਸ ਕਰੋ ਤੇ ਕਿਉਂਕਿ ਤੁਸੀਂ ਬਾਣੀ ਪੜ੍ਹਨ ਵਾਲੇ ਸਿੰਘ ਹੋ, ਅੰਮ੍ਰਿਤਧਾਰੀ ਸਿੰਘ ਹੋ, ਅਰਦਾਸ 'ਚ ਬੜਾ ਬਲ ਆ।
ਉਹ ਤਾਂ ਮਹਾਰਾਜ ਚੱਲ ਗੁਰੂ ਨਾਨਕ ਸਵਾਰੀ ਜਾਂਦਾ, ਆਈ ਚਲਾਈ ਚੱਲੀ ਜਾਂਦੀ ਆ, ਪਰ ਜ਼ਿਮੀਂਦਾਰਾਂ ਦੇ ਭੁਲੇਖਾ ਇਹ ਆ ਕਿੰਨਾ ਦੇ ਹੁਣ ਵੀਹ ਵੀਹ ਕਿੱਲੇ ਆ, ਜੇ ਅਸੀਂ ਜਾਵਾਂਗੇ ਤਾਂ ਕੰਮ ਕਰਾਂਗੇ ਜਾ ਕੇ ਉਹਨਾਂ ਦੇ, ਤੇ ਹੁਣ ਇੱਥੇ ਫਸਲ ਤੇ ਤੈਨੂੰ ਪਤਾ ਦੀਦੀ ਨਹੀਂ,
ਹੂੰ ਹੂੰ ਹੂੰ
ਤੇ ਕਿੱਥੇ ਕੰਮ ਕਰਾਂਗੇ?
ਤੇ ਪੰਜ ਸੌ ਰੁਪਈਆ ਉਹੀ ਕਿੱਥੋਂ ਦੇਣਗੇ?
ਹੂੰ
ਦੋ ਤਿੰਨ ਮਹੀਨੇ ਜਾ ਕੇ ਕਣਕਾਂ ਦੀ ਸਪਰੇਅ ਹੋਣੀ ਆ, ਥੋੜ੍ਹਾ ਬਹੁਤਾ ਕੰਮ ਤੋਂ ਨਾ ਆਪ ਕਰ ਲੈਣਾ ਹੱਥੀਂ, ਤੇ ਜਾਂ ਹੁਣ ਫੈਕਟਰੀਆਂ ਇੱਥੇ ਜਾਂ ਕੋਈ ਕਾਰਖਾਨਾ ਹੋਵੇ, ਉਹ 'ਚ ਕੋਈ ਪੰਦਰਾਂ ਹਜ਼ਾਰ ਤਨਖਾਹ ਹੋਵੇ, ਦਸ ਹੋਵੇ, ਤੇ ਫਿਰ ਟਾਈਮ ਪਾਸ ਤਾਂ ਹੋਵੇ ਕਿਸੇ ਦਾ।
ਹੂੰ
ਜਿਹਦਾ ਜੇਠ ਤੇ ਉਹ ਵੀ ਸਹੁਰੇ ਰਹਿੰਦਾ।
ਤੇ ਜੇ ਆਪਾਂ ਖੇਤੀ ਦੇ ਨਾਲ ਤਾਂ ਚੱਲਦਾ ਸਾਰਾ ਕੰਮ।
ਹੈਂ
ਕੋਠੇ ਇੱਥੇ ਪਾ ਗਿਆ ਤੇ ਉਂਝ ਸਹੁਰੇ ਚਲੇ ਗਏ ਜਿੱਦਣ ਦਾ ਪਾਣੀ ਆ ਗਿਆ।
ਉਹ ਵੀ ਪਾਣੀ ਕਰਕੇ ਹੀ ਉਦਣ ਦਾ ਗਿਆ ਆ ਕਿ
ਹੂੰ
ਪਾਣੀ ਜਿੱਦਣ ਦਾ ਆਇਆ, ਇਹਨਾਂ ਨੂੰ ਵੀ ਛੱਡ ਕੇ ਸਹੁਰੇ ਚਲੇ।
ਉਹਨਾਂ ਦੇ ਤਾਂ ਤਿੰਨ ਦੋ ਦੋ ਤਿੰਨ ਤਿੰਨ ਫੁੱਟ ਅੰਦਰ ਪਾਣੀ ਰਿਹਾ ਵਾ ਕਮਰਿਆਂ 'ਚ। ਤੇ ਉਹ
ਬੇਬੇ ਬੇਬੇ ਹੁਣ ਤੁਸੀਂ ਡਾਕਟਰ ਨੂੰ ਮਿਲਦੇ ਹੋ ਤਾਂ ਜਿਹੜਾ ਛੋਟੇ ਬੱਚੇ ਦਾ ਇਲਾਜ ਆ, ਉਹ ਕਿੰਨਾ ਕੁ ਖਰਚਾ ਆਂਦੇ ਵੀ ਇਲਾਜ ਤੇ ਕਿੰਨਾ ਖਰਚਾ ਆਊਗਾ?
ਉਹ ਸੰਧੂ ਹਸਪਤਾਲੋਂ ਕੀਤਾ ਹੈ ਪਤਾ।
ਪਤਾ ਨਹੀਂ ਅਸੀਂ ਇਹ ਗਈ ਇੱਕ ਦਿਨ ਸਿਲਾਈ ਮਰਵਾਉਣ, ਇਹਨੂੰ ਪਤਾ ਨਾ ਕੀ ਦੱਸ।
ਹੂੰ
ਉਹ ਆਂਦੇ ਵੀ ਕੋਈ ਚਾਲੀ ਜ਼ਿਆਦਾ ਨਹੀਂ, ਪੰਜਾਹ ਸੱਠ ਹਜ਼ਾਰ ਰੁਪਈਆ ਦਾ ਖਰਚਾ ਆਊਗਾ ਹੀ।
ਹੂੰ
ਤੇ ਫਿਰ ਇੰਨਾ ਤੁਹਾਨੂੰ ਪਤਾ ਵੀ ਇੱਕ ਜਾਣੇ ਦੀ ਦਿਹਾੜੀ ਪੰਜ ਸੌ ਰੁਪਈਆ, ਤਾਂ ਇੰਨਾ ਖਰਚਾ ਕਿੱਥੋਂ ਕੋਈ ਲਾਊਗਾ?
ਹੂੰ
ਤੇ ਨਹੀਂ ਸੂਤਰ ਆਉਂਦਾ, ਫਿਰ ਸਿਲਾਈ ਮਰਾ ਲਿਆਈਦੀ ਜਾ ਕੇ, ਮਹੀਨੇ ਬਾਅਦ ਮਰਾ
ਹੂੰ
ਝੋਨੇ ਤੇ ਆਸ ਸੀ, ਝੋਨੇ ਤੇ ਕਰਾਉਣਾ ਸੀ ਤੇ ਝੋਨਾ ਉਂਝ
ਲਗੇ, ਦੋ ਮਹੀਨੇ ਮਰਾ ਲਗੇ।
ਕਿਉਂ ਉਹ ਜਿਹੜੇ ਕਾਰਡ ਵੀ ਬਣੇ ਆ
ਮਾਰਿਆ ਗਿਆ ਤੇ
ਹੂੰ
ਤੇ ਸਾਡਾ ਕਾਰਡ ਵੀ ਨਹੀਂ ਅੱਜ ਤੱਕ ਕਿਸੇ ਨੇ ਬਣਾ ਕੇ ਦਿੱਤਾ ਤੇ ਨਾ ਆਂਦੇ ਚੱਲਦਾ ਹੀ ਆ ਕੋਈ।
ਨਾ, ਕਾਰਡ ਵੀ ਨਹੀਂ ਚੱਲਦੇ, ਉਹ ਵਿਚਾਰੇ
ਪੰਜਾਹ ਸੱਠ ਹਜ਼ਾਰ ਖਣੋ ਬੱਚਾ ਜਿਹੜਾ ਇਕਲੌਤਾ ਪੋਤਾ ਜਿਹੜਾ ਤੁਹਾਡਾ ਪਿਆ ਆ।
ਹਾਂਜੀ ਹਾਂਜੀ ਹਾਂਜੀ।
ਦੋ ਮ- ਕੁੜੀਆਂ ਤੇ ਇੱਕ ਮੁੰਡਾ ਏਡਾ ਸਾਰਾ ਵਿਚਾਰੀ ਦਾ।
ਹੂੰ ਹੂੰ
ਅੱਗੇ ਰ- ਤਿੰਨ ਮੁੰਡੇ ਮਰ ਗਏ ਵਿਚਾਰੀ।
ਤੇ ਭੈਣੇ, ਜਿਹੜੇ ਪੁੱਤ ਹੁੰਦੇ ਆ ਉਹ ਬੜੇ ਮਹਿੰਗੇ ਹੁੰਦੇ ਆ, ਰੱਬ ਤੋਂ ਮੰਗ ਕੇ ਲੈਂਦੇ ਆ, ਤਾਂ ਜਦੋਂ ਪੁੱਤ ਇਲਾਜ ਖਣੋ ਪਿਆ ਤਾਂ ਫਿਰ ਮਨ 'ਚ ਦੁੱਖ ਤੇ ਬੜਾ ਆਉਂਦਾ ਹੋਣਾ ਤੁਹਾਨੂੰ।
ਬੜਾ ਭਰਾਵਾ ਕਿ ਤਿੰਨ ਪੁੱਤ ਮੈਂ ਆਪਦੇ ਹੱਥੀਂ ਤੋਰਤੇ ਆ, ਤੇ ਉਹ ਮੇਰਾ ਚੌਥਾ ਹੀ।
ਚੁੱਪ ਕਰ।
ਦੋ ਮੇਰੀਆਂ ਧੀਆਂ ਹੀ ਤੇ ਉਹ ਇੱਕ ਮੈਂ ਵਿਆਹੀ ਤੇ ਇੱਕ ਮੇਰੀ ਆ ਵਾ।
ਹੂੰ
ਤਿੰਨਾਂ ਮੁੰਡਿਆਂ ਤੋਂ ਇਹ ਹੋਈ ਵਿਚਾਰੀ, ਤੇ ਫਿਰ ਮੇਰੇ ਘਰ ਕਾਕਾ ਹੋਇਆ ਬਾਅਦ ਚ।
ਹੂੰ ਹੂੰ
ਪਲੇਠੀ ਦੀ ਮੈਂ ਵਿਆਹ ਤੇ ਆਪਦੀ।
ਹੂੰ
ਤਿੰਨ ਮੇਰੇ ਮੁੰਡੇ ਪੂਰੇ ਹੋਏ ਤੇ ਬਾਅਦ ਚ ਇਹ ਕੁੜੀ ਹੋਈ ਤੇ ਫਿਰ ਮੇਰਾ ਮੁੰਡਾ ਹੋਇਆ ਬਾਅਦ ਚ। ਫਿਰ ਸਾਨੂੰ ਆਸ ਹੋਈ ਵੀ ਸਾਡਾ ਚੱਲ ਮਾਲਕ ਨੇ ਦੀਵਾ ਜਗਾ ਰੱਖਿਆ।
ਹੂੰ ਹੂੰ
ਇਹਨੇ ਤੇ ਦਿਲ ਬੜਾ ਛੱਡ ਲਿਆ ਸੀ ਤੇ
ਮੈਂ ਤਾਂ ਆ ਬੜੀ ਬਿਮਾਰ ਹੋਈ, ਮੇਰੇ ਤਾਂ ਦੋ ਤਿੰਨ ਲੱਖ ਰੁਪਈਆ ਤੇ ਮੇਰੇ ਤੇ ਲੱਗ ਗਿਆ।
ਹੂੰ
ਤੈਨੂੰ ਪਤਾ ਦਿਹਾੜੀਆਂ ਕਰ ਕਰ ਕਿੱਥੋਂ ਬੰਦਾ ਲਾਵੇ ਵੀ, ਤੇ ਨਹੀਂ ਸੂਤਰ ਆਉਂਦਾ, ਫਿਰ ਤਾਂ ਕਰਕੇ ਅਸੀਂ ਆਪਰੇਸ਼ਨ ਨਹੀਂ ਕਰਾਉਂਦੇ ਜਵਾਕ ਦਾ।
ਹੂੰ
ਤੇ ਸਿਲਾਈ ਮਰਾ ਲਈ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ, ਜਦੋਂ ਪਰੇਸ਼ਾਨੀ ਆਉਂਦੀ ਉਦੋਂ ਮਰਾ ਲਿਆਈਦੀ ਜਾ ਕੇ।
ਇੱਥੇ ਮੁੰਡਾ ਹੋਣਾ
ਹੂੰ ਹੂੰ
ਡਾਕਟਰ ਆਖ ਦਿੰਦੇ ਆਪਰੇਸ਼ਨ ਕਰਾਓ ਤੇ ਆਖੀਦਾ ਵੀ ਕੋਈ ਨਹੀਂ ਭਾਜੀ ਕਰਾ ਲਾਂਗੇ।
ਤੇ ਜਿਹੜਾ ਤੁਹਾਡਾ ਪਤੀ ਆ ਉਹਦਾ ਹਾਲਾਤ ਕੀ ਹੋਣਾ, ਉਹ ਉਹਨਾਂ ਨੂੰ ਕੀ ਸਮੱਸਿਆ ਆ, ਉਹਨਾਂ ਬਾਰੇ ਡਾਕਟਰ ਕੀ ਕਹਿੰਦੇ ਆ?
ਉਹਨਾਂ ਦਾ ਉਹਦੇ ਫੰਕਸ਼ਨ ਬਹੁਤ ਸੌ ਆ ਜਾਂਦੀ ਫੰਕਸ਼ਨ ਅੰਦਰ ਆ ਵੀ ਪੀਣ ਖਾਣਾ ਵੀ ਬੰਦ ਕਰੋ ਇਹਦਾ ਜ਼ਿਆਦਾ, ਤੇ ਪੀਣ ਤੋਂ ਖਾਣ ਤੋਂ ਬਿਨਾਂ ਨਹੀਂ ਰਹਿ ਸਕਦੇ ਵੀ ਉਹ ਵੀ।
ਹੂੰ ਹੂੰ ਹੂੰ
ਮੁੜ ਕੇ ਕੜੱਲਾ ਪੈਂਦੀਆਂ ਆ, ਲੱਤਾਂ ਬਾਹਾਂ ਪੀੜ ਹੁੰਦੀਆਂ ਆ।
ਜੋ ਪੈਗ ਨਹੀਂ ਲਾਉਂਦਾ ਤੇ
ਇਹ ਇਹ ਗੁੱਡੀ ਦੇ ਨਾਲੋਂ ਜਿਹੜਾ ਤੁਹਾਡਾ ਬੱਚਾ ਆ ਉਹ ਛੋਟਾ ਕਿ ਵੱਡਾ ਆ?
ਹਾਂਜੀ, ਛੋਟਾ ਉਹ ਇਹਦੇ ਨਾਲੋਂ ਛੋਟਾ ਹੈ।
ਹੂੰ ਕੀ ਨਾਮ ਹੈ ਤੇਰਾ?
ਇਹਦੇ ਨੂੰ ਉੱਚਾ, ਇਹਦੇ ਨੂੰ ਉੱਚਾ।
ਰਾਜਵੀਰ।
ਤੇਰੇ ਭਰਾ ਨੂੰ ਕੀ ਗੱਲ ਆ? ਹੈਂ, ਕੀ ਗੱਲ ਆ?
ਠੀਕ
ਠੀਕ ਨਹੀਂ ਆ।
ਤੇ ਠੀਕ ਕਰਵਾਉਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਹੂੰ
ਚੱਲ ਇਲਾਜ ਇਲਾਜ ਹੋ ਜੇ।
ਆਹੀ ਆਨੇ ਵੀ ਚੱਲ ਇਲਾਜ ਹੋ ਜਾਏ ਤੇ ਆਪਦਾ ਚੱਲ ਆਪਦਾ ਗਾਂਹ ਭਰਾਵਾ ਉਹਦੀ ਆਸ ਕੋਈ ਹੋ ਜੂਗੀ।
ਹੂੰ ਹੂੰ
ਸਾਡਾ ਤਾਂ ਹੁਣ ਕੀ ਪਤਾ ਛੇ ਮਹੀਨੇ ਇੱਕ ਸਾਲ ਆ।
ਤੇ ਨਹੀਂ ਤੇ ਚੱਲ ਨਿੱਕਿਆ ਵੱਡਿਆਂ ਦੀ ਪਰੇ ਆ ਤੇ ਉਹ ਧੀ ਪੁੱਤ ਨਹੀਂ ਹੋਣਾ ਉਹਦੇ ਘਰ ਗਾਂ ਨਾ ਉਹ ਖੁਸਰਾ ਤੇ ਨਾ ਉਹ ਬੰਦਾ ਨਾ ਬੁੜੀ ਆ, ਕੀ
ਆਹੋ, ਜੇ ਉਹਦਾ ਇਲਾਜ ਕਰਾਵਾਂਗੇ ਤੇ ਗਾਂਹ ਹੋਊਗਾ ਇਲਾਜ ਉਹਦਾ।
ਹੂੰ ਹੂੰ
ਪਤਾ ਤੈਨੂੰ ਕਿਹੜੀ ਗੱਲੋਂ।
ਗਾਂਹ ਵਿਆਹ ਕਰਾਊਗਾ, ਅਗਲੇ ਆਖਣਗੇ ਲੈ ਇਸ ਤਰ੍ਹਾਂ ਤੁਰਿਆ ਫਿਰਦਾ ਵਾ।
ਅਗਲੀਆਂ ਚੰਗਾ ਭਲਿਆਂ ਦੇ ਘਰ ਨਹੀਂ ਰਹਿੰਦੀਆਂ ਤੇ ਉਹਦੇ ਕਿੰਨੇ ਰਹਿਣਾ।
ਬਿਲਕੁਲ, ਇੱਕ ਪਰਿਵਾਰ ਦੇ ਵਿੱਚ ਦੋ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਮੰਜੇ ਤੇ ਪਏ ਹੋਏ ਨੇ, ਉਹਨਾਂ ਦੇ ਇਲਾਜ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਕੁਦਰਤ ਦੀ ਮਾਰ ਪਈ ਹੈ ਕਿ ਹੜ੍ਹ ਆਉਣ ਦੇ ਕਾਰਨ ਜਿਹੜੀ ਦੋ ਕਨਾਲਾਂ ਪੈਲੀ ਸੀ ਉਹ ਵੀ ਜਿਹੜਾ ਪਾਣੀ ਦੇ ਹੜ੍ਹ ਦੇ ਵਿੱਚ ਆ ਗਈ।
ਇਹਨਾਂ ਨੂੰ ਛਾਵੇਂ ਪਾਣੀ ਚਾਹ ਦਾ ਛਾਵੇਂ।
ਤਾਂ ਇਸੇ ਲੈ ਇਸੇ ਨੂੰ ਲੈ ਕੇ ਇਸ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਬਾਈ ਜੀ, ਕੀ ਚਾਹੁੰਦੇ ਹੋ ਤੁਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਅੱਗੇ ਜਾਂ ਜਿਹੜੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ?
ਅਸੀਂ ਤੇ ਇਹੋ ਹੱਥ ਜੋੜਦੇ ਤੇ ਦੂਜਾ ਚਲੋ ਕੋਈ ਮਦਦ ਕੀਤੀ ਜਾਵੇ ਇਹਨਾਂ ਗਰੀਬਾਂ ਦੀ ਤੇ ਕੋਈ ਮਸਲਾ ਹੱਲ ਹੋ ਜੇ, ਚੱਲ ਇਲਾਜ ਇਲਾਜ ਹੋ ਜੇ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਆਪਦਾ ਕੋਈ ਅਗਾਂਹ ਤੈਨੂੰ ਪਤਾ ਕੰਮ ਵੱਧ ਜੇ।
ਹੂੰ ਹੂੰ
ਤੇ ਬਾਕੀ ਤੈਨੂੰ ਪਤਾ ਬਾਅਦ 'ਚ ਤਾਂ ਔਖਾ ਹੋ ਜਾਂਦਾ, ਮੁੜ ਕੇ ਆ ਦਿੰਦੇ ਪੁੱਛਦੇ ਨਹੀਂ, ਦੱਸਦੇ ਨਹੀਂ। ਫਿਰ ਸਰਪੰਚ ਵੀ ਆਖੂਗਾ ਸਾਨੂੰ ਪੁੱਛਿਆ ਨਹੀਂ ਯਾਰ, ਸਾਡੇ ਤਾਂ ਕੰਨੀ ਆਵਾਜ਼ ਨਹੀਂ ਪਾਈ।
ਹੂੰ
ਤੇ ਹੁਣ ਵੀ ਦੀਦਾ ਹੀ ਆ ਜਦੋਂ ਆਉਂਦੇ ਜਾਂਦੇ ਸਾਰੇ ਇੱਥੇ ਦੂਜਾ।
ਗੁਰਬਤ ਦੀ ਜ਼ਿੰਦਗੀ ਜਿਉਂ ਰਹੇ ਇਸ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਾਂਹ ਫੜਨ ਦੀ ਲੋੜ ਹੈ। ਇੱਕ ਪਾਸੇ ਕੁਦਰਤ ਦੀ ਮਾਰ ਪਈ ਹੈ, ਦੂਜੇ ਪਾਸੇ ਘਰ ਹੈ ਜਿਹੜਾ ਉਹ ਢਹਿ ਢੇਰੀ ਢੇਰੀ ਹੁੰਦਾ ਹੋਇਆ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ ਇੱਕ ਪਰਿਵਾਰ ਦਾ ਮੁਖੀ ਤੇ ਇੱਕ ਇਕਲੌਤਾ ਪੁੱਤ ਹੈ ਜਿਹੜਾ ਉਹ ਮੰਜੇ ਤੇ ਪਏ ਹੋਏ ਨੇ ਔਰ ਇਸੇ ਪਰਿਵਾਰ ਦੇ ਇਲਾਜ ਨੂੰ ਲੈ ਕੇ ਬੇਵੱਸ ਮਜ਼ਦੂਰ ਪਰਿਵਾਰ ਦੇ ਵੱਲੋਂ ਇਹਨਾਂ ਗੁਰਸਿੱਖਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੀ ਬਾਂਹ ਜ਼ਰੂਰ ਫੜੀ ਜਾਵੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਤੋਂ ਇਹੀ ਡਿਮਾਂਡ ਕੀਤੀ ਜਾ ਸਕਦੀ ਹੈ ਕਿ ਜ਼ਰੂਰ ਇਸ ਪਰਿਵਾਰ ਦੇ ਦੁੱਖ ਦੇ ਸਮੇਂ ਦੇ ਵਿੱਚ ਸਹਾਈ ਹੋ। ਭੈਣ ਜੀ, ਜੇ ਤੁਹਾਡੇ ਨਾਲ ਕੋਈ ਸੰਪਰਕ ਕਰਕੇ ਤੁਹਾਡੀ ਕੋਈ ਮਦਦ ਕਰਨੀ ਚਾਹੁੰਦਾ ਤਾਂ ਆਪਣਾ ਸੰਪਰਕ ਨੰਬਰ ਦੱਸ ਦਿਓ ਜੀ।
ਵੀਰੇ, ਕੋਈ ਨਹੀਂ ਸਾਡੀ ਕਿਸੇ ਨੇ ਮਦਦ ਕੀਤੀ।
ਹੂੰ
ਇੰਨਾ ਚਿਰ ਹੋ ਗਿਆ, ਕੋਈ ਨਹੀਂ ਸਾਨੂੰ ਪੁੱਛਦਾ ਸਰ।
ਨਹੀਂ, ਹੁਣ ਮਦਦ ਕਰਵਾਉਣਾ ਚਾਹੁੰਦੇ ਹੋ ਤੁਸੀਂ ਕਿਸੇ ਕੋਲੋਂ ਤੁਹਾਡੀ?
ਹਾਂਜੀ, ਹੁਣ ਕਰਾਉਣਾ।
ਪ੍ਰਾਹੁਣੇ ਦਾ
ਹੁਣ ਨੱਬੇ ਚਾਰ ਉੱਨੀ ਆ, ਤਰਾਨਵੇਂ ਨੌ ਸੌ ਨੌ ਨੰਬਰ ਸਾਡਾ WhatsApp।
ਹੂੰ ਨੱਬੇ ਚਾਰ ਉੱਨੀ।
ਹਾਂਜੀ, ਨੱਬੇ ਚਾਰ ਉੱਨੀ
ਤੇ ਭਜਨ ਸਿੰਘ ਆ ਮੁੰਡੇ ਦਾ ਨਾਂ।
ਹੂੰ
ਤੇ ਨੱ ਤਰਾਨਵੇਂ ਨੌ ਸੌ ਨੌ ਨੰਬਰ।
ਨਾਂ ਕੀ ਹੈ ਜੀ?
ਗੁਰਦੇਵ ਸਿੰਘ।
ਐਡਰੈਸ ਕੀ ਹੈ ਤੁਹਾਡਾ ਪੂਰਾ?
ਪਿੰਡ ਬੰਡਾਲਾ, ਫਿਰੋਜ਼ਪੁਰ ਜ਼ਿਲ੍ਹਾ ਸਾਡਾ।
ਹੂੰ ਤਾਂ ਇਸ ਪਰਿਵਾਰ ਦੇ ਵੱਲੋਂ ਦੁੱਖ ਦੀ ਘੜੀ ਦੇ ਵਿੱਚ ਸੰਗਤਾਂ ਦੇ ਅੱਗੇ ਗੁਹਾਰ ਲਗਾਈ ਜਾ ਰਹੀ ਹੈ, ਜ਼ਰੂਰ ਹੈ ਤੁਸੀਂ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ।
ਹਾਂਜੀ।
ਮਾਤਾ ਜੀ, ਅੰਤ ਦੇ ਵਿੱਚ ਸਿੱਖ ਸੰਗਤਾਂ ਨੂੰ ਇਲਾਜ ਸੰਬੰਧੀ ਕੋਈ ਬੇਨਤੀ?
ਭਾਜੀ, ਇਹਦਾ ਇਲਾਜ ਹੋ ਜੇ ਵੀਰ, ਸਾਨੂੰ ਇੰਨਾ ਹੀ ਬੜਾ, ਸਾਨੂੰ ਪੈਸੇ ਵੀ ਨਾ ਦੇਣ, ਇਹਨਾਂ ਮੁੰਡੇ ਦਾ ਤੇ ਪ੍ਰਾਹੁਣੇ ਦਾ ਇਲਾਜ ਕਰਾ ਦੇਣ।
ਹੂੰ ਹੂੰ
ਗੁਰਬਖਸ਼ ਸਿੰਘ ਦਾ ਮੁੰਡਾ ਤੇ ਭਜ ਗ- ਗ- ਰੰਗੇਜ ਸਿੰਘ, ਗੁਰਦੇਵ ਸਿੰਘ ਉਹਦਾ ਨਾਂ ਜੀ,
ਗੁਰਦੇਵ ਸਿੰਘ।
ਹੂੰ
ਮਨਪ੍ਰੀਤ ਮੁੰਡੇ ਦਾ ਨਾਂ।
ਮਨਪ੍ਰੀਤ ਮੁੰਡੇ ਦਾ ਨਾਂ ਆ।
ਹੂੰ ਪੰਜਾਬੀਓ, ਤੁਸੀਂ ਬਹੁਤ ਦਰਿਆ ਦਿਲੀ ਹੋ ਤੇ ਖਾਸ ਤੌਰ ਤੇ ਸਿੱਖਾਂ ਦੀਆਂ ਚਰਚਾਵਾਂ ਪੂਰੀ ਦੁਨੀਆ ਦੇ ਵਿੱਚ ਪਈਆਂ ਹੋਈਆਂ ਨੇ। ਸਿੱਖਾਂ ਨੇ ਪੂਰੇ ਵਰਲਡ ਦੇ ਵਿੱਚ ਆਪਣੇ ਨਾਮ ਦੀ ਧਾਕ ਪਾਈ ਹੋਈ ਹੈ, ਪਰ ਖਾਸ ਤੌਰ ਤੇ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਲੋੜਵੰਦ ਪਰਿਵਾਰ ਹੈ ਤੇ ਇਸ ਪਰਿਵਾਰ ਦੀ ਮਦਦ ਕਰਨਾ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ ਹੈ। ਅੱਗੇ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।